ਅੱਜ ਜਿਹੜਾ ਸੰਡੇ ਔਨ ਸਾਈਕਲ ਪ੍ਰੋਗਰਾਮ ਹੈ, ਇਹ ਭਾਰਤ ਸਰਕਾਰ ਵੱਲੋਂ FIT INDIA ਤਹਿਤ ਪ੍ਰੋਗਰਾਮ ਤਹਿਤ ਇਹ ਅੱਜ ਦਾ ਪ੍ਰੋਗਰਾਮ ਲਿਖਿਆ ਗਿਆ, ਜਿਹੜਾ ਕਿ ਸਾਰੀਆਂ ਹੀ ਸਟੇਟਾਂ ਦੇ ਵਿੱਚ ਪੁਲਿਸ ਹੈੱਡਕੁਆਟਰਾਂ ਦੇ ਉੱਤੇ ਇਹ ਕਰਾਇਆ ਜਾ ਰਿਹਾ। ਇਹਦੇ ਵਿੱਚ ਇਹਦਾ ਸੰਦੇਸ਼ ਇਹ ਹੈ ਕਿ ਅਸੀਂ ਆਪਣੀ ਬੋਡੀ ਨੂੰ ਫਿੱਟ ਰੱਖੀਏ, ਉਹ ਭਾਵੇਂ ਸਾਈਕਲ ਰੈਲੀ ਹੈ ਜਾਂ ਗੇਮ ਹੈ ਕੋਈ ਜਾਂ ਯੋਗਾ, ਉਹਦੇ ਰੂਪ ਵਿੱਚ ਅਸੀਂ ਐਕਸਰਸਾਈਜ਼ ਕਰੀਏ ਅਤੇ ਆਪਣੇ ਆਪ ਨੂੰ ਫਿੱਟ ਰੱਖੀਏ। ਉਸੇ ਉਸੇ ਮੁਹਿੰਮ ਦੇ ਤਹਿਤ ਅੱਜ ਬਰਨਾਲਾ ਪੁਲਿਸ ਵੱਲੋਂ ਵੀ ਪੁਲਿਸ ਲਾਈਨ ਬਰਨਾਲਾ ਤੋਂ ਇੱਕ ਸਾਈਕਲ ਰੈਲੀ ਸਟਾਰਟ ਕੀਤੀ ਜਾ ਰਹੀ ਹੈ, ਜਿਹੜੀ ਕਿ ਕੋਰਟ ਚੌਂਕ ਅਤੇ ਜੋੜੇ ਪੰਪ ਤੋਂ I T I ਚੌਂਕ ਤੋਂ ਹੁੰਦੀ ਹੋਈ ਵਾਪਸ ਕਚਹਿਰੀ ਚੌਂਕ ਵਿਖੇ ਸਮਾਪਤ ਹੋ ਗਈ। ਇਹਦਾ ਮੁੱਖ ਸੰਦੇਸ਼ ਇਹੀ ਹੈ ਕਿ ਅਸੀਂ ਆਪਣੀ ਬੋਡੀ ਨੂੰ ਐਕਸਰਸਾਈਜ਼ ਕਰੀਏ, ਐਕਟੀਵੇਟ ਕਰੀਏ, ਤਾਂ ਕਿ ਅਸੀਂ ਇੱਕ ਵਧੀਆ ਆਪਾਂ ਸਮਾਜ ਬਣਾ ਸਕੀਏ ਅਤੇ ਤੰਦਰੁਸਤ ਸਮਾਜ ਬਣਾ ਸਕੀਏ। ਇਹ ਸਾਡਾ ਇਹ ਅੱਜ ਦਾ ਇਹ ਪ੍ਰੋਗਰਾਮ ਦਾ ਮੁੱਖ ਸੰਦੇਸ਼ ਹੈ।
ਸੋ ਸਭ ਤੋਂ ਪਹਿਲਾਂ ਅਸੀਂ ਪੰਜਾਬ ਪੁਲਿਸ ਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਪ੍ਰੇ- ਪ੍ਰੋਗਰਾਮ ਉਲੀਕਿਆ ਗਿਆ ਹੈ। ਸੋ ਆਪਾਂ ਅੱਜ ਪੂਰੇ ਇੰਡੀਆ ਦੇ ਵਿੱਚ FIT INDIA ਪ੍ਰੋਗਰਾਮ ਜੋ ਉਲੀਕਿਆ ਗਿਆ ਹੈ, ਵੱਖ-ਵੱਖ ਤਰੀਕਿਆਂ ਦੇ ਨਾਲ ਜਿਵੇਂ ਸਾਈਕਲਿੰਗ ਦੇ ਕਰਵਾਇਆ ਜਾ ਰਿਹਾ। ਸੋ ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਜੇ ਇੱਕ ਆਪਣਾ ਚੰਗਾ ਸਰੀਰ ਹੀ ਚੰਗੇ ਦਿਮਾਗ ਦੀ ਦੀ ਨਿਸ਼ਾਨੀ ਹੈ। ਜੇ ਆਪਣਾ ਸਰੀਰ ਤੰਦਰੁਸਤ ਹੋਊ ਤਾਂ ਹੀ ਆਪਾਂ ਚੰਗੀ ਸੋਚ ਦੇ ਮਾਲਕ ਆ। ਚੰਗੀ ਸੋਚ ਕਰਾਂਗੇ ਤਾਂ ਅੱਗੇ ਆਪਣੇ ਪੰਜਾਬ ਨੂੰ, ਆਪਣੇ ਹਿੰਦੁਸਤਾਨ ਨੂੰ ਆਪਾਂ ਅੱਗੇ ਵਧਾ ਸਕਦੇ ਹਾਂ, ਕਿਉਂਕਿ ਜੇ ਆਪਣਾ ਸਰੀਰ ਹੀ ਨਹੀਂ ਫਿੱਟ ਹੋਊ ਤਾਂ ਆਪਾਂ ਉਸ ਦੇ ਵਿੱਚ ਨੈਗੇਟਿਵ ਸੋਚੀ ਜਾਵਾਂਗੇ, ਤੇ ਜੇ ਸਰੀਰ ਫਿੱਟ ਹੋਊ ਤਾਂ ਹਮੇਸ਼ਾ ਬੰਦਾ ਪੋਜ਼ੀਟਿਵ ਸੋਚੂਗਾ। ਸੋ ਬਹੁਤ ਵਧੀਆ ਉਪਰਾਲਾ ਗਾ। ਇੱਕ ਹਰੇਕ ਇਨਸਾਨ ਨੂੰ ਫਿੱਟ ਰਹਿਣ ਦੇ ਲਈ ਕੁਛ ਨਾ ਕੁਛ ਐਕਟੀਵਿਟੀ ਜ਼ਰੂਰ ਕਰਨੀ ਚਾਹੀਦੀ, ਚਾਹੇ ਉਹ ਸਾਈਕਲਿੰਗ ਆ, ਚਾਹੇ ਜਿੰਮ ਆ, ਚਾਹੇ ਕੋਈ ਯੋਗਾ ਕਰਦਾ, ਚਾਹੇ ਕੋਈ ਗਰਾਊਂਡ ਨਾਲ ਜੁੜਿਆ। ਸੋ ਹਰੇਕ ਨੂੰ ਬਹੁਤ ਜ਼ਰੂਰੀ ਆ ਵੀ ਸਰੀਰ ਦੇ ਨਾਲ ਜੁੜਨਾ, ਕਿਉਂਕਿ ਤੰਦਰੁਸਤ ਸਰੀਰ ਹੀ ਆਪਣੇ ਤੰਗ ਚੰਗੇ ਸਿਹਤ ਦੀ ਜਾਂ ਇੱਕ ਚੰਗੇ ਆਪਣੇ ਮੁਲਕ ਦੀ ਚੰਗੇ ਦੀ ਨਿਸ਼ਾਨੀ ਹੈ।
ਪੰਜਾਬ ਪੁਲਿਸ ਅ, ਪ੍ਰਸ਼ਾਸਨ ਵੱਲੋਂ ਜੋ ਅੱਜ FIT INDIA ਅ, ਰੈਲੀ ਰੱਖੀ ਗਈ ਹੈ, ਇਹਦਾ ਮਤਲਬ ਬਹੁਤ ਵਧੀਆ ਮੈਸੇਜ ਹੈ। ਅ, ਮਤਲਬ ਇਹਦੇ ਨਾਲ ਸਾਨੂੰ ਕੀ ਹੈ ਵੀ ਸਾਈਕਲ ਦੇ ਨਾਲ ਸਾਨੂੰ ਜੁੜਨਾ ਚਾਹੀਦਾ ਹੈਗਾ। ਸਾਈਕਲ ਆਪਣੀ ਜ਼ਿੰਦਗੀ ਦੇ ਵਿੱਚ ਸਾਨੂੰ ਸਾਈਕਲ ਜ਼ਰੂਰ ਅਪਣਾਉਣਾ ਚਾਹੀਦਾ। ਆਪਣੀ ਕਪੈਸਿਟੀ ਮੁਤਾਬਕ ਸਾਈਕਲ ਜਿੰਨੀ ਤੁਸੀਂ ਕਰ ਸਕਦੇ ਹੋ, ਦਸ ਕਿਲੋਮੀਟਰ, ਵੀਹ ਕਿਲੋਮੀਟਰ, ਤੀਹ ਕਿਲੋਮੀਟਰ, ਜਿੰਨਾ ਵੀ ਤੁਸੀਂ ਕਰ ਸਕਦੇ ਹੋ, ਜ਼ਰੂਰ ਕਰਨਾ ਚਾਹੀਦਾ ਹੈ। ਇਹਦੇ ਨਾਲ ਸਾਡਾ ਸਰੀਰ ਕੀ ਹੈ ਵੀ ਤੰਦਰੁਸਤ ਰਹਿੰਦਾ ਹੈ। ਜਿਵੇਂ ਅਸੀਂ ਜਿੰਮ, ਕਸਰਤ, ਯੋਗਾ ਜੋ ਵੀ ਕਰਦੇ ਹਾਂ, ਇਹਦੇ ਵਿੱਚੋਂ ਸਾਈਕਲ ਨੂੰ ਵੀ ਆਪਣਾ ਇੱਕ ਪਾਰਟ ਬਣਾਓ। ਮਤਲਬ ਇਹਦੇ ਨਾਲ ਸਰੀਰ ਆ ਜਿਹੜਾ ਸਾਡਾ ਬਿਮਾਰੀਆਂ ਰਹਿਤ, ਤੰਦਰੁਸਤ।
ਕਿੰਨੇ ਟਾਈਮ ਤੋਂ ਸਾਈਕਲਿੰਗ ਕਰ ਰਹੇ ਤੇ ਕੀ ਫਾਇਦੇ ਨੇ ਇਹਦੇ?
ਬਰਨਾਲਾ ਸਾਈਕਲ ਕਲੱਬ ਦੋ ਹਜ਼ਾਰ ਸਤਾਰਾਂ ਦੇ ਵਿੱਚ ਸਾਡੇ ਮਤਲਬ ਕਿ senior member Rahul Menon sir, ਅ, ਪੁਨੀਤ ਬਾਂਸਲ ਸਰ ਨੇ ਮਤਲਬ ਸਟਾਰਟਿੰਗ ਕੀਤੀ ਸੀ। ਦੋ ਹਜ਼ਾਰ ਅਠਾਰਾਂ ਦੇ ਵਿੱਚ ਮੈਂ ਉਹਨਾਂ ਨਾਲ ਜੁੜ ਚੁੱਕਿਆ। ਡੇਢ ਸਾਲ ਮੈਂ ਚਲ- ਅ, ਸਾਈਕਲ ਚਲਾਉਣ ਤੋਂ ਬਾਅਦ ਕੁਛ ਟਾਈਮ ਲਈ ਮੈਂ ਮਤਲਬ ਸਕਿਪ ਕੀਤਾ। ਉਸ ਤੋਂ ਬਾਅਦ ਹੁਣ ਕੰਟੀਨਿਊ ਇੱਕ ਸਾਲ ਤੋਂ ਮੈਂ ਕੰਟੀਨਿਊ ਕਰ ਰਿਹਾ। ਨੀਅਰ ਅਬਾਊਟ ਮੈਂ ਤੀਹ ਤੀਹ ਹਜ਼ਾਰ ਦੇ ਆਸ-ਪਾਸ ਮੈਂ ਮੇਰੀ ਸਾਈਕਲਿੰਗ ਹੋ ਗਈ ਹੈ ਔਰ ਮੈਂ ਐਸ ਆਰ ਅਚੀਵਮੈਂਟ ਹੈ। ਅ, ਸਾਈਕਲਿੰਗ ਕਰਕੇ ਸਾਨੂੰ ਮਤਲਬ ਕਿ ਨੇਚਰ ਨਾਲ ਜਾਂ ਅ, ਜੁੜਨ ਦਾ ਵੀ ਮੌਕਾ ਮਿਲਦਾ ਔਰ ਨਸ਼ਿਆਂ ਤੋਂ ਰਹਿਤ ਜ਼ਿੰਦਗੀ, ਅ, ਮਤਲਬ ਸਾਡਾ ਇੰਜੋਇਮੈਂਟ ਵੀ ਹੈ ਔਰ ਸਾਡਾ ਮਤਲਬ ਕਿ ਸਾਈਕਲਿਸਟ ਨਾਲ ਸਾਡੇ ਅ, ਕਾਫੀ ਮਤਲਬ ਹੋਰ ਬਾਹਰਲੇ ਮਤਲਬ ਸਟੇਟਾਂ ਨਾਲ ਸਾਡੇ ਮਤਲਬ ਲਿੰਕ ਵੀ ਬਹੁਤ ਵਧੀਆ ਬਣੇ ਹੈ।